ਨਾ, ਆਹ ਤੇਰੇ ਲੱਸਣ, ਗਾਰਾ ਪੈਰ।
ਉਹੀ ਪਤਲੀ ਲੋਅਰ ਦੇਖੀ।
ਮੰਮੀ ਦੇ ਪੈਰੀਂ ਹੱਥ ਲਾ, ਤੂੰ ਸਰਹੰਦ ਤੋਂ ਆਇਆ।
ਨਾਲੇ ਉਹ ਮਾਸੀ ਦੇ ਲਾ।
ਜੋੜ ਮੇਲੇ ਤੋਂ ਆਇਆ।
ਹੋਰ ਪੁੱਤ।
ਚੱਲ ਉਹਦੀ ਮੰਮੀ ਦੇ ਤਾਂ ਲਾ ਦੇ।
ਇਹਨੂੰ ਕਾਸੇ ਦਾ, ਇਹਨਾਂ ਨੂੰ ਕੋਈ ਲੱਛਣ ਨਹੀਂ।
ਮੇਰੀ ਲਾ ਦਾ।
ਕਾਇ ਕਾਇ ਲਵਾਉਂਦਾ ਤਾਂ ਨਹੀਂ ਲਾਉਂਦਾ।
ਆਹ ਤਾਂ ਕੀ ਲੋਅਰ ਪਤਲੀ ਦੇਖ ਲੈ ਸੁਖਵੀਰ।
ਇਹ ਤਾਂ ਹੀ ਨੇ ਫਿਰ।
ਲਾ ਦੇ ਲੈ।
ਹੁਣ ਬੈਗ ਤਾਂ ਲਾ ਦੇ।
ਬਾਕੀ ਗਾਰੇ ਨਾਲ ਲਿਬੜੇ ਜਾਂ ਲੋਅਰਾਂ ਧੋ ਦਿਓ।
ਗਾਰੇ ਨਾਲ ਤਾਂ ਸਾਨੂੰ ਪਤਾ ਹੀ ਹੈ ਵੀ ਮੀਂਹ ਚ ਲਵੇਟ ਕੇ ਲਿਆਏ ਹੋਵੇਂਗਾ।
ਮੋਬਾਈਲ ਪਹਿਲਾਂ ਕੱਢਿਆ ਦੇਖੀ।
ਗੋਦੀ ਚਾ ਕੇ ਅੰਦਰ ਵੀ ਛੱਡਿਓ। ਬਿਸਤਰੇ ਚ ਬਿਠਾ ਦੋ।
ਸੈਫੀ ਨੂੰ ਤਾਂ ਦੇਖ ਲੈ ਕਿੱਥੇ ਉਹ ਤਾਂ।
ਦੇਖੀ, ਦੇਖੀ, ਖੜ ਜਾ ਹੁਣ ਦੇਖੀ। ਗਿੱਲੇ ਨਹੀਂ, ਮੈਂ ਮਰ ਜਾਂ। ਮੈਂ ਤਾਂ ਆਪਦੇ ਹੀ ਨਹੀਂ ਕੰਮ ਘਟਦੇ ਤੇ। ਉਰੇ ਦੇਖ ਲੈਂਦਾ ਮੀਂਹ। ਮੈਂ ਵੀ ਆ ਗਿਆ ਵੇ ਸੱਚੀ ਭਾਈ, ਇਹ ਤਾਂ ਤੇਰੇ ਉਹਦੇ ਲੈਂਟਰ ਪਾਏ ਤੋਂ ਬਾਅਦ ਹੀ ਆਇਆ।
ਕੱਲ ਨੂੰ ਆਉਂਦੇ ਪਹਿਲਾਂ।
ਜਾਨਾ ਨਾ ਵੀ ਤੂੰ? ਖੜ ਜਾ। ਕੱਲ ਨੂੰ ਆਉਣਾ ਤੀ ਹਜੇ, ਹੈਂ? ਹਜੇ ਵੀ ਕੱਲ ਨੂੰ ਆਉਣਾ ਤੀ। ਸੰਗ ਸ਼ਰਮ ਦਾ ਘਾਟਾ।
ਉੱਪਰ ਹੀ।
ਹਾਂ, ਠੰਡ ਤਾਂ ਹੈਗੀ। ਉਹ ਦੂਜਾ ਕਿੱਧਰ ਗਿਆ ਵੀਰਵਾਲ? ਆ ਦੇ ਦੇ, ਇਹਨੂੰ ਫੜਾ ਦੇ।
ਉਹ ਉੱਪਰ ਹੀ ਬਾ ਜੱਪ ਖੋਲਾ ਉਹ ਚੱਲ।
ਆਹ ਤਾਂ ਫੜਾਇਆ ਉਹਨਾਂ ਨੂੰ।
ਲੈ ਮੈਂ ਦਾਣਾ ਫੜਾ ਕੇ ਆਉਣਾ ਬੀਬੀ ਨੂੰ। ਦੋਨਾਂ ਦਾ ਨਾ ਵੀ।
ਇੱਕ ਤਾਂ ਇਹਨੂੰ ਫੜਾ ਦੇ।
ਏਸੇ ਨੂੰ ਕਹਿੰਦਾ, ਏਸੇ ਨੂੰ ਕਹਿੰਦਾ।
ਆਹ ਲੋਅਰ ਬਦਲੀ ਦੀ।
ਇਹ ਤਾਂ ਐਂ ਪਾ ਲਈ ਬਸ ਫਿਰ। ਆ ਚੱਲ ਕੋਈ ਨਾ, ਹੀ ਬਦਲੀ ਜਾਊ। ਆ ਕੱਢ ਦੇ ਸਮਾਨ, ਦੇਖੋ ਕੀ ਕੁਛ ਲਿਆਇਆ ਵਿੰਦਰ ਸਰਹੰਦ ਤੋਂ। ਆਮ ਪਾਪੜ ਲਿਆ, ਅਮਨ ਦੇ ਹੁੰਦੇ ਕੱਢਣਾ ਤੀ।
ਆ ਲੋਅਰ ਤੇ ਮੀਂਹ ਪਿਆ ਤੀ, ਦੋ ਦਿਨ ਹੀ ਪਾਇਆ ਅਸੀਂ ਕੱਢਿਆ ਨਹੀਂ ਹੈਗਾ ਵੀ ਇੱਕ ਤਾਂ ਲਿਬੜ ਗਈ, ਦੂਜੀ ਨਾਲ ਲਪੇਟਣੀ ਆ।
ਚਲੋ ਪਾਣੀ ਤੱਤਾ ਹੋ ਗਿਆ, ਪੈਰ ਧੋ ਲੈ। ਚਲੋ ਜੀ, ਟਾਈਮ 6 ਵੱਜਣ ਤੋਂ ਵੀ ਉੱਪਰ ਹੋ ਗਿਆ, ਮੈਂ ਧਾਰ ਕੱਢਦੀ ਆਂ। ਪਿੰਦਰ ਸਿੰਘ ਆਪਣਾ ਪਹੁੰਚ ਗਿਆ, ਲੈਂਟਰ ਪਏ ਤੋਂ ਬਾਅਦ ਆ ਗਿਆ। ਦੇਖ ਲੈ, ਕਹਿ ਕੇ ਗਿਆ ਸੀ ਓਨਾ ਚਿਰ ਆਉਂਦਾ ਨਹੀਂ ਅਸੀਂ।
ਆਪ ਧੋ ਧਾਲੀਆਂ ਦੇਖ ਕੇ ਨਾ ਕਰਾ ਦੇ।
ਉਹ ਉੱਥੇ ਧਰ ਦੇ, ਕੋਈ ਨਾ, ਫਿਰ ਧੋ ਦਾਂਗੇ। ਆ ਚੱਕੋ ਮੰਜੇ ਮੁੰਜੇ ਅੰਦਰੋਂ ਤੇ ਆਪਣਾ ਕੰਮ ਨਿਬੜ ਗਿਆ ਪਰਮਾਤਮਾ ਦੀ ਕਿਰਪਾ ਨਾਲ। ਉੱਪਰੋਂ ਵੀਡੀਓ ਤੁਹਾਨੂੰ ਫੇਰ ਦਿਖਾਵਾਂਗੇ ਜੀ, ਹੁਣ ਮੈਂ ਲੇਟ ਆ। ਬੀ ਦਾ ਹਾਲ ਦੇਖੋ ਇੱਧਰ। ਚਲੋ ਜੀ, ਚਲੋ ਜੀ, ਟਾਈਮ 7:30 ਹੋ ਗਏ, ਧਾਰ ਕੱਢਤੀ ਆਪਾਂ ਨੇ ਤੇ ਆਪਣਾ ਚਾਹ ਪਾਣੀ ਦਾ ਨਿਬੜ ਗਿਆ। ਬੱਚੇ ਅਜੇ ਸੁੱਤੇ ਪਏ ਨੇ, ਛੁੱਟੀਆਂ ਕਰਕੇ ਉਹ ਲੇਟ ਉੱਠਦੇ ਨੇ। ਅੱਜ ਮੈਨੂੰ ਨਹੀਂ ਪਤਾ ਵੀ ਮਿਸਤਰੀ ਆਉਣਗੇ ਜਾਂ ਨਾ, ਮੇਰੀ ਗੱਲ ਹੀ ਨਹੀਂ ਹੋਈ। ਬਸ ਰਾਤ ਵੀ ਹਨੇਰਾ ਹੋ ਗਿਆ ਕੰਮ ਕਰਦਿਆਂ ਨੂੰ। ਤੇ ਹੁਣ ਆਪਾਂ ਦੇਖੋ, 2 ਦਿਨ ਹੋ ਗਏ, ਕਿਉਂ ਇੱਥੇ 2 ਦਿਨ ਪਹਿਲਾਂ ਮੀਂਹ ਪਈ ਗਿਆ। ਕੱਲ੍ਹ ਆਪਣੇ ਲੈਂਟਰ ਦੀ ਤਿਆਰੀ ਹੋ ਗਈ, ਇੱਥੋਂ ਰਸਤੇ 'ਚ ਕੱਪੜੇ ਧੋਣੇ, ਫਰਸ਼ ਗਿੱਲਾ ਹੋ ਜਾਂਦਾ ਸੀ। ਆਹ ਪਈ ਆ ਕੁਰਸੀ ਭਰੀ, ਕੁਛ ਪਿੰਦਰ ਲਿਆ। ਥੋੜ੍ਹੇ ਜਿਹੇ ਜਿਹੜੇ ਜਿਹਨਾਂ ਦੀ ਲੋੜ ਹੁੰਦੀ ਤੇ ਓਨੇ ਕੁ ਪਾ ਕੇ ਸੁਕਾ ਲੈਂਦੇ। ਤੇ ਹੁਣ ਮੈਂ ਅੱਜ ਸਵੇਰੇ ਹੀ ਧੋਊਂਗੀ, ਗਰਮ ਪਾਣੀ ਕਰ ਲਿਆ, ਉਹਦੇ ਵਿੱਚ ਡੋਬ ਲਾਂਗੇ ਇਹਨਾਂ ਨੂੰ, ਫਿਰ ਬੜੀ ਠੰਡ ਘੱਟ ਲੱਗਦੀ ਹੈ। ਹਜੇ ਮੈਨੂੰ ਲੱਗਦਾ ਬਾਥਰੂਮ 'ਚ ਪਏ ਨੇ, ਆ ਬਾਥਰੂਮ ਭਰਿਆ। ਅੱਜ ਤਾਂ ਮੈਨੂੰ ਇੱਥੇ ਹੀ ਪਰ ਹੁਣ ਇਹਨਾਂ ਨੂੰ ਕੋਠੇ ਤੇ ਤਾਰ ਬੰਨ੍ਹ ਕੇ ਪਾਉਂਦੇ ਆ, ਸੁੱਕ ਜਾਣਗੇ ਹਵਾ ਨਾਲ। ਹੁਣ ਕਿਹੜਾ ਸੁੱਕਦੇ ਨੇ ਇਹ। ਮੱਝਾਂ ਹਜੇ ਹਵਾ ਚੱਲਦੀ, ਆਪਾਂ ਨੇ ਪੱਲੀਆਂ ਚੱਕੀਆਂ ਨਹੀਂ ਅੱਜ, ਨਾਲੇ ਮੱਝਾਂ ਦੀ ਪੱਲੀਆਂ ਦੀ ਸੈਟਿੰਗ ਕਰਦੇ ਆ, ਤਾਂ ਮੋਟੀਆਂ ਮੋਟੀਆਂ ਹੀ ਟੰਗੀਆਂ ਹੋਈਆਂ ਨੇ। ਤੇ ਬਾਕੀ ਦੇਖਦੇ ਆ ਜੇ ਮਿਸਤਰੀ ਆ ਗਏ। ਮੇਰੀ ਸਰਦਾਰ ਜੀ ਨਾਲ ਗੱਲ ਹੀ ਨਹੀਂ ਹੋਈ, ਉਹ ਵੀ ਥੱਕੇ ਪਏ ਨੇ ਹੁਣ। ਤੇ ਸੈਫੀ ਆਪਣਾ ਆਪਣਾ ਗੇਟ ਦੇਖੋ, ਮੈਨੂੰ ਭੈਣਾਂ ਦਾ ਕਮੈਂਟ ਆਉਂਦੇ ਨੇ ਵੀ ਤੁਸੀਂ ਗੇਟ ਬਿਨਾਂ ਕਿਵੇਂ ਸਾਰਦੇ ਹੋ। ਅਸੀਂ ਇਸ ਤਰ੍ਹਾਂ ਇਹਦੇ ਵਿੱਚ ਇੱਕ ਆਹ ਪਤਲੀ ਸਲੇਟ ਐ ਪਾ ਕੇ ਉੱਪਰ ਡੰਡੇ ਲਾ ਦਿੰਦੇ ਆ, ਦੇਸੀ ਗੇਟ ਬਣਾਉਂਦੇ ਹਾਂ ਅਸੀਂ। ਤੇ ਹੁਣ ਮੈਂ ਇੱਥੇ ਕੱਪੜੇ ਧੋਣੀ ਆ ਇੱਧਰ, ਬਾਕੀ ਇੱਥੇ ਮੱਝਾਂ ਬੰਨ੍ਹਣ ਨੂੰ ਥਾਂ ਕਰਾਂਗੇ ਹੁਣ ਦਿਨ 'ਚ। ਆਹ ਹਜੇ ਗਿੱਲੀ ਆ ਥੋੜ੍ਹੀ ਜਿਹੀ, ਇਹਨੂੰ ਫਿਰ ਇੱਕ ਸਾਈਡ ਤੇ ਕਰਾਂਗੇ। ਤੇ ਥੋੜ੍ਹਾ ਜਿਹਾ ਹਵਾ ਨਾਲ ਫਰਸ਼ ਫੁਰਸ਼ ਤਾਂ ਵਧੀਆ ਸੁੱਕ ਗਏ, 2-3 ਦਿਨ ਹੋ ਗਏ ਤੇ ਬਹੁਤ ਬੁਰਾ ਹਾਲ ਸੀ। ਪਹਿਲਾਂ ਆਪਾਂ ਕੱਪੜੇ ਧੋ ਲਈਏ ਜੀ, ਫਿਰ ਮਿਲਦੇ ਹਾਂ।
ਭਾਈ ਜਾ ਤੂੰ ਫੇਰ।
ਉਹ ਤੂੰ ਘੰਟਾ ਲਾਵੇਂਗਾ। ਲੈ, ਹੁਣ ਆਪ ਥੋੜਾ ਪਾਇਆ, ਮੇਰੇ ਸਿਰ ਤੇ ਧਰਾ ਦੇ।
ਮਿਰਚ ਹੀ ਪਾ ਲਓ।
ਆ ਤਾਂ ਐ ਲੱਗਦਾ ਜਿਵੇਂ ਪਾਈਪ ਲਾ ਕੇ ਛੱਡਿਆ ਹੁੰਦਾ। ਉਹ ਇਹ ਕੁਛ ਵਿਸੀ ਪਈ ਤੀ, ਇਕੱਠੀ ਜਿਹੀ ਹੋ ਗਈ।
ਉਹਨੂੰ ਪੁੱਛੋ, ਉਹ ਰੋਟੀ ਖਾਵੇਗਾ ਭਾਈ?
ਉਹ ਕੌਣ?
ਉਹ ਫਿਰ ਖੜਾ ਜਿਹੜਾ ਉੱਥੇ।
ਸਾਰਿਆਂ ਨਾਲੋਂ ਪਹਿਲਾਂ ਤਾਂ ਉਸੇ ਨੇ ਤੈਨੂੰ ਬੋਲ ਮਾਰਿਆ ਸੀ ਵੀ ਰੋਟੀ ਬਣਾ ਦੇ। ਆ ਬਾਜਰੀ ਦਿਖਾ। ਬਾਜਰੀ। ਇੱਧਰ ਵੀ ਕੋਈ ਨਾ ਦੇਖਿਆ ਜੀ।
ਆ ਕੀ ਹੈ?
ਆ ਕੀ? ਨਾਲੇ ਕਹਿੰਦੇ ਨਾ ਫਿਰ ਜ਼ਿਆਦਾ ਹੋ ਗਿਆ। ਜਿਹੜੇ ਪਿੰਦਰ 4 ਦਿਨ ਫਤਿਹਗੜ੍ਹ ਸਾਹਿਬ ਮੌਜਾਂ ਲੈ ਕੇ ਅੱਜ ਬਣਾ ਦੋ ਰੇਲੇ ਦੀ।
ਹਾਂ, ਇਹਦੇ ਲੈ ਲਓ ਬਦਲੇ ਚੰਮ ਪੱਟੋ ਜਾਂ ਸਮੂਹਾਂ ਨਾਲ।
ਚੱਕੋ ਜੀ।
ਉੱਥੇ ਹੀ ਢਲ ਗਿਆ ਸੱਤ ਦਾ ਮਾਰਾ, ਫੇਰ ਤਾਂ ਸੱਤ ਨਹੀਂ ਪਈ। ਇਹਨੂੰ ਕਹਿੰਦਾ ਮੇਰੇ ਆਉਂਦੇ ਨੂੰ ਪਾ ਦਿਓ।
ਮੈਂ ਵੀ ਕਹਿਣਾ ਕਰੇ ਆਪ ਨੂੰ ਆਏ ਨਹੀਂ ਜਵਾਕ ਜੇ।
ਸੱਤ ਪਈ ਤੋਂ ਬਾਅਦ ਚ ਆ ਗਿਆ।
ਤੂੰ ਸ਼ੁਕਰ ਮਨਾ ਆ ਗਿਆ, ਤੈਨੂੰ ਚੱਕਣੀ ਪੈਂਦੀ ਹੈ ਸਾਰੀ।
ਕੀ?
ਆ ਬਰੇਤੀ ਜੀ।
ਆ ਬਰੇਤੀ ਚੱਕਣੀ ਪੈਂਦੀ, ਫਿਰ ਮੈਨੂੰ ਇੱਧਰ ਰੋਟੀ ਬਣਾਉਣੀ ਪੈਗੀ, ਕੰਮ ਤਾਂ ਹੋ ਹੀ ਗਿਆ ਨਾ।
ਕਿਉਂ ਲੜੀ ਜਾਂਦੇ ਹੋ? ਵਿਹਲੇ ਬੈਠੇ ਠੰਡ ਹੀ ਲੱਗਦੀ ਹੈ, ਕੰਮ ਕਰਦੇ ਤਾਂ ਵਾਲਾ ਉਤਰ ਜਾਂਦਾ ਹੈ ਨਾ ਬੇਬੀ?
ਕੱਪੜੇ ਧੋਣਾ।
ਸੱਚ ਤੂੰ ਧੁੱਪ ਨਿਕਲੇ ਯਾਰ, ਕੱਪੜੇ ਧੋ ਲੈ।
ਚਲੋ ਜੀ, ਆਪਾਂ ਨੇ ਵਿਹੜੇ 'ਚੋਂ ਬਾਜਰੀ ਵੀ ਚੱਕਤੀ, ਹੁਣ ਇੱਥੋਂ ਵਿਹੜਾ ਸਾਫ਼ ਕਰਾਂਗੇ। ਇਹ ਮੈਨੂੰ ਇਹੀ ਕੰਮ ਹੁੰਦਾ, ਆਪ ਤਾਂ ਸਰਦਾਰ ਜੀ ਜਦੋਂ ਸਾਡੇ ਮਿਸਤਰੀ ਹਟ ਜਾਂਦੇ ਨੇ, ਤੜਕੇ ਨੂੰ ਭੱਜ ਜਾਂਦਾ, ਮੈਂ ਰਹਿ ਜਾਂਦੀ ਹਾਂ ਫਿਰ ਇੱਥੇ। ਮੈਂ ਹਰ ਵਾਰ ਇਹੀ ਕੰਮ ਹੁੰਦਾ ਮੇਰਾ, ਹੁਣ ਸਾਰਾ ਦਿਨ ਐਂ ਚੱਲੂ। ਹੁਣ ਇੱਥੇ ਲੈਟਰ ਆਪਣਾ ਦੇਖੋ, ਇਹ ਸੁੱਕ ਗਿਆ, ਇੱਕ ਰਾਤ ਉੱਪਰ ਦੀ ਟੱਪ ਗਈ। ਹੁਣ ਇਹਦੇ ਆਲੇ ਦੁਆਲੇ ਤਿੰਨ ਤਿੰਨ ਰਦੇ ਲਾਤੇ ਆਪਾਂ ਨੇ। ਕਈ ਵਾਰ ਮੀਂਹ ਮੂੰਹ ਆ ਜਾਂਦਾ ਨਾ, ਫਿਰ ਪਾਣੀ ਦੀ ਪ੍ਰੋਬਲਮ ਹੋ ਜਾਂਦੀ ਹੈ। ਅੰਦਰੋਂ ਵੀ ਅਸੀਂ ਨੇ ਬਜਰੀ ਚੱਕਤੀ ਆਪਣੇ, ਅੱਜ ਅੱਜ ਦਾ ਦਿਨ ਮਿਸਤਰੀ ਲੱਗੂਗਾ, ਕਿਉਂ ਫਿਰ ਢੂਲਾ ਖੋਲ੍ਹ ਕੇ ਫੇਰ ਲਾਵਾਂਗੇ। ਹੁਣ ਠੰਡ ਬਹੁਤ ਆ, ਦੋ ਤਿੰਨ ਦਿਨ ਫੇਰ ਮੀਂਹ ਦਾ ਮੌਸਮ ਖਰਾਬ ਹੈ, ਹੁਣ ਪੰਗਾ ਨਹੀਂ ਲੈਂਦੇ, ਪਹਿਲਾਂ ਬਹੁਤ ਮੁਸ਼ਕਲ ਹੋ ਗਿਆ ਸੀ ਜੀ। ਅਤੇ ਅੰਦਰੋਂ ਅਸੀਂ ਸਾਫ਼ ਸਫਾਈ ਕਰਤੀ, ਹੁਣ ਗਲੀ 'ਚ ਵੀ ਬਹੁਤ ਬੁਰਾ ਹਾਲ ਹੋਇਆ ਪਿਆ ਸੀ। ਮੈਂ ਇੱਟਾਂ ਉੱਧਰਲੀਆਂ ਇੱਟਾਂ 'ਤੇ ਲਾਤੀਆਂ, ਰੋੜੀ ਇੱਕ ਜਗ੍ਹਾ ਇਕੱਠੀ ਕਰਤੀ ਅਤੇ ਉੱਧਰ ਨੈਬੀ ਮਿਸਤਰੀ ਨਾਲ ਲੱਗਿਆ ਹੋਇਆ। ਇੱਕ ਸਾਈਡ ਰਦੇ ਲੈ ਗਏ ਲਾਉਣ ਵਾਲੇ, ਬਾਕੀ ਲੱਗ ਗਏ। ਟਾਈਮ ਹੋ ਗਿਆ ਜੀ 2:30 ਵੱਜ ਗਏ, ਅਸੀਂ ਸਵੇਰ ਦੇ ਲੱਗਿਆ। ਪਹਿਲਾਂ ਮੈਂ ਸਵੇਰੇ ਸਵੇਰੇ ਇੰਨੇ ਕੱਪੜੇ ਧੋਤੇ, ਉਦੋਂ ਬਾਅਦ ਫੇਰ ਰੋਟੀ ਰੂਟੀ ਬਣਾਈ, ਇੰਨੇ ਮਿਸਤਰੀ ਆ ਗਏ। ਬਸ ਫਿਰ ਅਸੀਂ ਅੰਦਰੋਂ ਉੱਥੋਂ ਵਿਹਲਾ ਕਰ ਲਿਆ। ਹੁਣ ਦੇਖਦੇ ਹਾਂ ਮੱਝਾਂ ਉੱਥੇ ਬੰਨ੍ਹਿਆ ਕਰੀਏ ਜਾਂ ਇੱਧਰ ਮਸ਼ੀਨ ਵਾਲੀ ਸਾਈਡ ਪੱਕੇ 'ਚ ਬੰਨ੍ਹ ਲਿਆ ਕਰੀਏ। ਕੱਚੇ 'ਚ ਵਿਹੜਾ ਬਾਹਲਾ ਖਰਾਬ ਕਰ ਦਿੰਦੀਆਂ ਨੇ, ਕੀ ਕਰੀਏ। ਅਸੀਂ ਫਰਸ਼ ਲਾਉਣਾ ਤਾਂ ਹੈਗਾ ਤੀ, ਪਰ ਹੁਣ ਫਿਰ ਉਹਦਾ ਨਾ ਵਿਹੜੇ ਦਾ ਲੈਵਲ ਸਹੀ ਕਰਕੇ ਬਾਅਦ ਦੇ ਵਿੱਚੋਂ ਹੀ ਲਾਵਾਂਗੇ ਆਪਾਂ। ਬਾਥਰੂਮ ਕੰਪਲੀਟ ਕਰਕੇ ਫਿਰ ਮੂਹਰਲੇ ਪੁਰਾਣੇ ਬਾਥਰੂਮ ਨੇ ਜਿਹੜੇ, ਉਹਨਾਂ ਨੂੰ ਢਾਹ ਦਾਂਗੇ। ਅਤੇ ਹੁਣ ਥੋੜ੍ਹਾ ਜਿਹਾ ਬਾਰ ਹੋਰ ਭੰਨਦੇ ਹਾਂ, ਗੱਡੀ ਨਿਕਲਦੀ ਕਰਾਂਗੇ, ਕਿਉਂ ਕਈ ਵਾਰ ਐਮਰਜੈਂਸੀ ਕਿਤੇ ਜਾਣਾ ਪੈ ਜਾਂਦਾ, ਮੌਸਮ ਖਰਾਬ ਆ। ਨਾਇਬੀ ਰਹਿ ਗਿਆ ਤੀ ਅਜੇ, ਹੈਂ। ਨਾਇਬੀ ਹੁਣ ਨਾ ਤੋੜਦੇ ਡਰੈਲ ਜੀ। ਬਸ ਇੰਨੀ ਕੁ ਭੰਨ ਲਓ ਹੁਣ ਤੁਸੀਂ ਤਾਂ, ਹੁਣ ਫਿਰ ਜਮੀ ਇਹਦੇ ਸਿਰ ਤੇ ਹੀ ਰਹਿ ਗਏ। ਪਿੰਦਰ, ਆ ਜਾ, ਸੰਨੀ ਪਾਈਏ ਬਈ। ਹੈਂ, ਆਹ ਗੱਲ ਗਲਤ ਬਈ। ਚੱਲ, ਤੁਹਾਡੇ ਬਿਨਾਂ ਕਾਹਨੂੰ ਗੱਲ ਬਣਦੀ ਨਾ ਵੀ ਨਾ। ਬਸ ਹੁਣ ਤਾਂ ਬਹੁਤ ਹੋ ਗਿਆ।
ਇਹਦਾ ਡਰਿਲ ਲਾਉਂਗੀ।
ਚੱਲ ਹੁਣ ਤਾਂ ਲਵੀ ਲੱਗ ਗਿਆ ਕੰਮ। ਹੋਰ ਕਿੰਨਾ ਕੁ ਭੰਨੋਗੇ ਉਹਨਾਂ ਨੂੰ? ਬੂਹੇ ਤਾਂ ਖਾਸਾ ਤੋਂ ਭਾਲਦੀ ਨਾ। ਆ ਵਿੱਚੋਂ ਬਾਜਰੀ ਵੀ ਨਹੀਂ ਫੁੱਟਣੀ। ਲੋਰਾਂ ਸੁੱਕ ਗਈਆਂ ਮਾਮਾ, ਲੋਰ ਦੇ ਬੇਅੰਤ ਨੂੰ। ਉਹ ਤੇ ਤਾਂ ਸੁੱਕੀ ਆ ਇਹ, ਮੋਟੀ ਜਿਹੀ ਵੀ ਸੁੱਕ ਗਈ ਉਹ। ਚੱਲ ਸਾਬੀ ਭਾਈ, 3:45 ਹੋ ਗਏ, ਸੰਨੀ ਪਾਈ ਮੈਂ, ਸੰਨਾ ਵੀ ਟਾਈਮ ਹੋ ਗਿਆ, ਉੱਠ ਖੜੀਆਂ। ਹੋਰ।
ਤੁਸੀਂ ਕੱਟ ਦਿਓ ਬਸ ਜਿਹੜਾ ਕੁਛ ਕੱਟਣਾ ਹੋਇਆ ਵਿੱਚੋਂ।
ਇੱਕ ਬਣਾਈ।
ਸਿੱਧੀ।
ਸਾਡੇ ਤਾਂ ਕੱਪੜੇ ਸੂਟਾਂ ਦੀ ਵੀ ਮੈਚਿੰਗ ਹੋਈ ਪਈ ਹੈ।
ਬਬਲੀ ਆਹ ਕਰ ਦਿੰਦਾ ਸੀ ਪੀਲੇ ਪੀਲੇ।
ਕਹਿੰਦਾ ਪੂਰਾ ਹੋਇਆ ਹੈ।
ਅਸੀਂ ਇਹ ਕਹਿੰਦੇ ਵੀ ਤੇਰਾ ਵਿਆਹ ਹੋ ਗਿਆ ਸੀ, ਉਹ ਵੀਰ ਬੱਲਾ ਕਹਿੰਦਾ ਜਮੀ ਵੀ ਨਹੀਂ ਵਿਆਹ, ਕਹਿੰਦਾ ਹੋ ਗਿਆ ਸੀ। ਰਾਹੇ ਨਹੀਂ ਦਿੱਤੀ ਕਹਿੰਦਾ। ਮੈਂ ਕਿਹਾ ਤੂੰ ਵੀ ਉਦੋਂ ਦਾ ਲੜਦਾ ਹੋਵੇਂਗਾ। ਮਮਾ ਚੁਣੀ ਇੱਧਰ ਆ ਕੇ।
ਅੱਛਾ, ਕੰਮ ਤੇ।
ਮੰਨੀ ਨਾ ਪਰ ਤੋਂ ਉਹਦੇ ਵਾਲਾ। ਜਿਹੜਾ ਪਰਸੋਂ ਤੂੰ ਮੈਨੂੰ ਕਹਿੰਦੀ ਸੀ ਸਟੇਟਸ ਵਾਲਾ ਬਣਾ ਦੀ।
ਜਾ ਜਾ, ਕਾਲੇ ਨੂੰ ਕੱਟ।
ਮੈਂ ਵੀ ਨਹੀਂ ਮੰਨਿਆ ਨਹੀਂ ਚਾਹ ਪੀਣੋਂ ਹਟਦਾ।
ਦੋ ਚਾਰ ਦਿਨਾਂ ਦੇ ਕੰਮ ਰਹਿਣਾ ਨਾ ਨਿਬੜਨਾ।
ਬਸ ਉਹ ਨਿਬੜਦਾ ਨਿਬੜਦੇ ਆਪਾਂ ਇੱਧਰ ਦੇਖ ਲਾਂਗੇ ਫਿਰ।
ਆਹ ਵਧੀਆ ਕੰਮ ਆ। ਅਸੀਂ ਚੁਗਲੀ ਨਾ ਕਰਤੀ ਕਰ ਮੈਂ ਤਾਂ ਹਜੇ ਮੁੰਡੇ ਨੂੰ ਬੋਲ ਮਾਰਦੀ ਸੀ। ਪਰ ਬੱਚੇ ਆਈਫੋਨ ਲੈਣਾ ਹੋਵੇ ਕਿੰਨੇ ਦਾ ਮਿਲੂ?
ਪਤਾ ਨਹੀਂ ਜਿਹੜੇ ਮੇਰੇ ਵਾਲਾ।
ਉਹਦੇ ਆਈਫੋਨ ਲਈ ਖੜੀ।
ਵਧੀਆ ਸਾਫ ਆ।
ਨਵਾਂ ਹੈ ਸਾਫ ਨੂੰ
ਜਮਾ ਨਵਾਂ।
ਹੋਰ ਕਿੰਨੇ ਦਾ ਵੇਚਣਾ?